Pathankot ਵਿਖੇ ਡੇਰਾ ਬਾਬਾ ਬੂਟੀ ਸ਼ਾਹ ਜੀ ਦੇ ਪ੍ਰਾਂਗਣ ਦੇ ਵਿੱਚ ਪਿਪਲਾਂ ਵਾਲਾ ਮੁਹੱਲਾ ਦੇ ਵਿੱਚ ਜਿਹੜਾ ਇਹ ਮੇਲੇ ਦਾ ਆਯੋਜਨ ਕੀਤਾ ਗਿਆ ਸੀ। ਛਿਆਲੀਵਾਂ ਮੇਲਾ ਸੀ ਤੇ ਦੱਸ ਦਈਏ ਸਤਾਰਾਂ ਤਰੀਕ ਤੋਂ ਇਹ ਮੇਲਾ ਜਿਹੜਾ ਹੈ ਪ੍ਰਾਰੰਭ ਹੋਇਆ ਸੀ ਤੇ ਇੱਕੀ ਤਰੀਕ ਤੱਕ ਇਹ ਮੇਲਾ ਚੱਲਣਾ ਸੀ, ਪਰ ਸੰਗਤਾਂ ਦੇ ਭਾਰੀ ਹਜੂਮ ਅਤੇ ਮਨੋਰੰਜਨ ਉਤਸਵ ਨੂੰ ਮਨਾਉਂਦੇ ਹੋਏ ਇਹ ਮੇਲਾ ਜਿਹੜਾ ਹੈ ਬਾਈ ਤਰੀਕ ਨੂੰ ਸਮਾਪਨ ਹੋਇਆ ਤੇ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਇਸ ਮੇਲੇ ਦਾ ਸਮਾਪਨ ਜਿਹੜਾ ਹੈ ਉਹ ਕੀਤਾ ਗਿਆ ਹੈ, ਜਿੱਥੇ ਕਿ ਸੰਗਤਾਂ ਦਾ ਭਾਰੀ ਹਜੂਮ ਸੀ ਤੇ ਉੱਥੇ ਹੀ ਅ, ਖਾਸ ਮਹਿਮਾਨ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ। ਸ਼੍ਰੀ ਸਾਈ ਕਾਲਜ ਦੇ ਚੇਅਰਮੈਨ ਐਸ ਕੇ ਪੁੰਜ ਦੇ ਵੱਲੋਂ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ ਹੈ ਤੇ ਉੱਥੇ ਹੀ ਖੂਬਸੂਰਤ ਝਾਂਕੀਆਂ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ। ਨੀਲਕੰਠ ਜਲੰਧਰ ਵਾਲਿਆਂ ਦੇ ਵੱਲੋਂ ਖੂਬਸੂਰਤ ਝਾਂਕੀਆਂ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਸ਼੍ਰੀ ਗਣੇਸ਼ ਵੰਦਨਾ ਕੀਤੀ ਗਈ ਤੇ ਮੰਤਰਾਂ ਦਾ ਉਚਾਰਨ ਵੀ ਕੀਤਾ ਗਿਆ। ਇਸ ਦੇ ਨਾਲ ਹੀ ਸ਼੍ਰੀ ਮਾਤਾ ਵੈਸ਼ਨੋ ਦੇਵੀ ਜੀ ਦੀ ਖੂਬਸੂਰਤ ਝਾਂਕੀਆਂ ਵੀ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ ਤੇ ਸ਼ਿਵ ਵਿਵਾਹ ਅਤੇ ਅ, ਭਸਮ ਆਰਤੀ ਜਿਹੜੀ ਹੈ ਉਹ ਇੱਥੇ ਕੀਤੀ ਗਈ ਸੀ ਤੇ ਸੰਗਤਾਂ ਦੇ ਵੱਲੋਂ ਨਤਮਸਤਕ ਹੋ ਕੇ ਆਪਣੀ ਖੁਸ਼ੀ ਖੁਸ਼ਹਾਲੀ ਦੀ ਮਨੋਕਾਮਨਾ ਜਿਹੜੀ ਹੈ ਉਹ ਕੀਤੀ ਗਈ ਸੀ। ਤੇ ਇਸ ਦੇ ਨਾਲ ਹੀ ਤਸਵੀਰਾਂ ਵੀ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿਸ ਦੀ ਜਾਣਕਾਰੀ ਜਿਹੜੀ ਹੈ ਇੱਥੋਂ ਦੇ ਪ੍ਰਧਾਨ ਜਿਹੜੇ ਨੇ, ਡੇਰਾ ਬਾਬਾ ਬੂਟੀ ਸ਼ਾਹ ਜੀ ਦੇ ਪ੍ਰਧਾਨ ਨੇ ਜਿਹੜੇ ਦੀਪਕ ਜੀ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹੋਏ ਦਿਲੋਂ ਧੰਨਵਾਦ ਵੀ ਕੀਤਾ ਹੈ ਕਿ ਇਸ ਮੇਲੇ ਦਾ ਸਮਾਪਨ ਜਿਹੜਾ ਹੈ, ਮਨੋਰੰਜਨ ਉਤਸਵ ਦਾ ਸਮਾਪਨ ਜਿਹੜਾ ਹੈ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਹੋਇਆ। ਤੇ ਆਓ ਦੇਖਦੇ ਹਾਂ ਤਸਵੀਰਾਂ ਝਾਂਕੀਆਂ ਦੀਆਂ, ਕਿਸ ਤਰ੍ਹਾਂ ਦੇ ਨਾਲ ਮੇਲੇ ਦਾ ਸਮਾਪਨ ਹੋਇਆ ਹੈ ਤੇ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਦੇ ਵੱਲੋਂ ਜਿਹੜਾ ਭਾਰੀ ਭਾਰੀ ਹਜੂਮ ਜਿਹੜਾ ਇੱਥੇ ਇਕੱਠਾ ਕੀਤਾ ਗਿਆ ਸੀ ਦੇਖਣ ਨੂੰ ਮਿਲਿਆ। ਆਓ ਦੇਖਦੇ ਹਾਂ ਇਹ ਤਸਵੀਰਾਂ।
ਜੈ ਬਾਬੇ ਸਾਰਿਆਂ ਨੂੰ ਜੀ। ਸਾਡੇ ਵਿੱਚ ਸਾਡੇ ਡੇਰਾ ਬਾਬਾ ਬੁੱਢੀ ਸ਼ਾਹੀ ਵੱਲੋਂ ਸਾਡੇ ਪ੍ਰਧਾਨ ਦੀਪਕ ਸ਼ਰਮਾ ਜੀ, ਸਾਡੇ ਡੀਸੀ ਅਫਸਰ ਸਾਡੇ ਹਿੰਮਤ ਜੀ ਆਏ ਹੋਏ ਆ। ਅੱਜ ਤੇ ਜਿਹੜਾ ਅੱਜ ਦਾ ਪ੍ਰੋਗਰਾਮ ਸੀ ਲਾਸਟ ਵਧਾਇਆ ਗਿਆ ਬਾਬਾ ਜੀ ਵੱਲੋਂ, ਔਰ ਐਸ ਕੇ ਪਹੁੰਚੀ ਸਾਡੇ ਮੁੱਖ ਅਤਿਥੀ ਸੀ। ਬਾਕੀ ਸਾਰੇ ਸਾਹ ਜਿਹੜੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਜਿਹੜੇ ਸਾਡੇ ਤੇ ਹੁੰਮ ਹੁਮਾ ਕੇ ਪਹੁੰਚੇ ਆ, ਬਾਬਾ ਜੀ ਵੱਲੋਂ, ਡੇਰੇ ਵਾਸੀਆਂ, ਸਾਡੇ ਸਾਰੀ ਟੀਮ ਵੱਲੋਂ ਉਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੀਡੀਆ ਨੇ ਸਾਡਾ, ਜਿਹਨਾਂ ਵਿੱਚ ਮੈਂ ਕਿਸੇ ਨਾਮ ਨਹੀਂ ਜਾਣਦਾ, ਤਾਂ ਸੋਨੂ ਭਾਜੀ, ਹਾਨੀ ਭਾਜੀ ਆ, ਸੋਨੂ ਭਾਜੀ ਕਈ ਆਏ ਆ ਜਿਨ੍ਹਾਂ ਨੇ ਸਾਡਾ ਬੜਾ ਸਾਡੇ ਇਸ ਚੀਜ਼ ਨੂੰ, ਸਾਡਾ ਮੇਲੇ ਨੂੰ ਬੜਾ ਅੱਗੇ ਤੱਕ ਸੋਸ਼ਲ ਮੀਡੀਆ ਨੂੰ ਬੜਾ ਅੱਗੇ ਲਿਆਂਦਾ। ਅਸੀਂ ਉਹਨਾਂ ਦਾ ਬਾਬੇ ਵੱਲੋਂ ਬੜਾ ਬੜਾ ਸ਼ੁਕਰੀਆ ਅਦਾ ਕਰਨੇ ਸਾਰਿਆਂ ਦਾ ਜੀ। ਤੇ ਅੱਜ ਸਾਡਾ ਜੀ ਇਹ ਪ੍ਰੋਗਰਾਮ ਸਾਡਾ ਤੇਰਾਂ ਤਰੀਕ ਸ਼ੁਰੂ ਹੋਇਆ ਸੀ। ਤੇਰਾਂ ਨੂੰ ਸਾਡਾ ਸੱਭਿਆਚਾਰ ਮੇਲਾ, ਵਿਸਾਖੀ ਮੇਲਾ ਸੀ। ਚੌਦਾਂ ਪੰਦਰਾਂ ਦੋ ਦਾ ਛਿੰਝ ਮੇਲਾ ਸੀ। ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ ਦਾ ਸਾਡਾ ਭੰਡਾਰਾ ਕਵਾਲੀਆਂ ਦਾ ਮੇਲਾ ਸੀ ਤੇ ਅੱਜ ਸਾਡਾ ਆਖਰੀ ਸਮਾਪਨ ਦਿਨ ਭੰਡਾ- ਭੰਡਾਰੇ ਦਾ ਤੇ ਨਾਲ ਸਾਡਾ ਕਵਾਲੀਆਂ ਦਾ ਤੇ ਨਾਲ ਮਹਾਰਾਜ ਦੀ ਝਾਂਕੀਆਂ ਨਾਲ, ਭੋਲੇਨਾਥ ਦੀ ਝਾਂਕੀਆਂ ਨਾਲ ਅੱਜ ਸਮਾਪਨ ਦੇ ਆ। ਇਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਜਿਹੜੇ ਗਣਮਾਨਯ ਵਿਅਕਤੀ ਸਾਡੇ ਦਰਬਾਰ 'ਚ ਆਏ, ਬਾਬਾ ਜੀ ਉਹਨਾਂ ਨੇ ਹਾਜ਼ਰੀ ਦਾ ਆਸ਼ੀਰਵਾਦ ਲਿਆ, ਅਸੀਂ ਉਹ ਸਾਰਿਆਂ ਦਾ, ਮੀਡੀਆ ਦਾ ਫਿਰ ਤਹਿ ਦਿਲੋਂ ਸਵਾਗਤ ਕਰਦੇ ਹਾਂ। ਜੈ ਸ਼੍ਰੀ ਰਾਮ, ਜੈ ਭੋਲੇਨਾਥ, ਜੈ ਬਾਬੇ ਦੀ।
ਰਾਮ, ਜੈ ਵੀਰ ਬਜਰੰਗਬਲੀ, ਜੈ ਮਾਤਾ ਦੀ। ਸਾਰਿਆਂ ਨੂੰ ਬੜੇ ਹੀ ਖੁਸ਼ੀ ਭਾਵ ਦੇ ਨਾਲ ਮੈਂ ਦੱਸਣਾ ਚਾਹੁੰਦਾ ਪੂਰੇ ਸ਼ਹਿਰ ਵਾਸੀਆਂ ਨੂੰ ਕਿ ਸਾਡਾ ਛਿਆਲੀਵਾਂ ਵਾਰਸ਼ਿਕ ਭੰਡਾਰਾ ਬੜੀ ਧੂਮਧਾਮ ਨਾਲ ਸੰਪੰਨ ਹੋਇਆ ਹੈ। ਜਿਹੜਾ ਇਹ ਤੇਰਾਂ ਤਰੀਕ ਤੋਂ ਮੇਲਾ ਚੱਲ ਰਿਹਾ ਸੀ, ਅ- ਇਹਦੀ ਜਿਹੜੀ ਫਲੈਕਸਿਸ ਬੋਰਡਿੰਗ ਹੋਈ ਸੀ, ਪ੍ਰੈਸ ਨਿਊਜ਼ ਹੋਈ ਸੀ, ਪ੍ਰੈਸ ਕਾਰਡ ਵਿਮੋਚਨ ਕੀਤਾ ਸੀ, ਉਹ ਇੱਕੀ ਤਰੀਕ ਤੱਕ ਵਿਮੋਚਨ ਸੀ।
ਪਰ ਮਹਾਰਾਜ ਦੀ ਕਿਰਪਾ ਨਾਲ ਇੱਕ ਦਿਨ ਹੋਰ ਵਧਾ ਦਿੱਤਾ ਗਿਆ, ਬਾਈ ਤਰੀਕ ਤੱਕ ਦਾ ਇਹ ਪ੍ਰੋਗਰਾਮ ਚੱਲਿਆ। ਬਾਈ ਤਰੀਕ ਦੇ ਵਿੱਚ ਬਾਬਾ ਜੀ ਨੇ ਇੱਕ ਸਪੈਸ਼ਲ ਫੰਕਸ਼ਨ ਰੱਖਿਆ, ਜਿਸ 'ਚ ਕਿਹਾ ਕਿ ਮਨੋਰੰਜਨ ਅਸੀਂ ਉਤਸਵ ਮਨਾਵਾਂਗੇ, ਜਿਹੜਾ ਸਾਡਾ ਮੇਲਾ ਸੰਪੂਰਨ ਹੋਇਆ ਉਹਦਾ ਅਸੀਂ ਉਤਸਵ ਮਨਾਵਾਂਗੇ। ਤੇ ਅੱਜ ਬਾਈ ਤਰੀਕ ਦਿਨ ਮੰਗਲਵਾਰ ਨੂੰ ਅਸੀਂ ਆਪਣੇ ਬਾਬਾ ਜੀ ਦੇ ਨਾਲ, ਸਾਰੇ ਸੇਵਾ ਦੇ ਨਾਲ, ਸੇਵਾਦਾਰਾਂ ਦੇ ਨਾਲ, ਸਾਡੇ ਹੇਮੰਤ ਭਾਈ ਦੇ ਨਾਲ ਅਸੀਂ ਇਹ ਉਤਸਵ ਮਨਾਇਆ ਇਸ ਪ੍ਰਾਂਗਣ ਦੇ ਵਿੱਚ। ਤੇ ਸਾਡੀ ਸਪੈਸ਼ਲ ਝਾਂਕੀਆਂ ਜਲੰਧਰ ਤੋਂ ਮੋਨੂ ਨੀਲਕੰਠ ਵਾਲੇ ਨੇ ਇੱਥੇ ਝਾਂਕੀਆਂ ਦਾ ਪ੍ਰਸਤੁਤੀ ਕੀਤੀ। ਉਹਦੇ ਵਿੱਚ ਸਾਰਿਆਂ ਨਾਲੋਂ ਪ੍ਰਥਮ ਝਾਂਕੀ ਜਿਹੜੀ ਗਣਪਤੀ ਗਣੇਸ਼ ਮਹਾਰਾਜ ਜੀ ਦੀ ਮਨਾਈ ਗਈ, ਪ੍ਰਥਮ ਆਵਾਹਨ ਕੀਤਾ ਗਿਆ ਗਣਪਤੀ ਗਣੇਸ਼ ਜੀ ਦਾ, ਉਹਨਾਂ ਦਾ ਸ਼ੁਕਰੀਆ ਅਦਾ ਕੀਤਾ ਗਿਆ ਕਿ ਹੇ ਮਾਲਿਕ, ਤੁਹਾਡੇ ਨਾਮ ਲੈ ਕੇ ਜਿਹੜਾ ਸੰਪੂਰਨ ਕੰਮ ਕੀਤਾ ਸੀ ਉਹਦੀ ਸੰਪੂਰਨ ਕੀਤਾ। ਉਸ ਤੋਂ ਬਾਅਦ ਭੋਲੇਨਾਥ ਜੀ ਦੀ ਝਾਂਕੀ, ਮਾਤਾ ਪਾਰਵਤੀ ਦੀ ਝਾਂਕੀ ਤੇ ਨੌ ਦੇਵੀਆਂ ਦੀ ਝਾਂਕੀ ਬੜੀ ਧੂਮਧਾਮ ਨਾਲ ਮਨਾਈ ਗਈ, ਜਿਸ ਦੇ ਵਿੱਚ ਬੜਾ ਹੀ ਸੋਹਣਾ ਸਵਰੂਪ ਲੈ ਕੇ ਮਾਤਾ ਦਾ ਉਚਾਰਨ ਕੀਤਾ, ਮੰਤਰ ਉਚਾਰਨ ਨਾਲ ਇਹ ਸਟੇਜ ਤੋਂ ਪ੍ਰਚਲਿਤ ਕੀਤਾ ਗਿਆ ਤੇ ਸਾਰੇ ਸ਼ਹਿਰ ਵਾਸੀ ਇਸ ਵਧਾਈ ਦੇ ਪਾਤਰ ਨੇ। ਇਹਦੇ ਵਿੱਚ ਗਣਮਾ ਗਣਮਾਨਯ ਵਿਅਕਤੀ ਸਾਡੇ ਸੰਸਥਾ ਵਿੱਚ ਉਪਸਥਿਤ ਹੋਏ, ਜਿਹਦੇ ਵਿੱਚ ਐਸ ਕੇ ਪੁੰਜ ਸਾਹਿਬ ਸਪੈਸ਼ਲ ਤੌਰ ਤੇ ਸ਼ਿਰਕਤ ਕੀਤੀ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਬਾਬਾ ਜੀ ਬੂਟੀ ਸ਼ਾਹ ਜੀ ਵੱਲੋਂ, ਡੇਰਾ ਬਾਬਾ ਬੂਟੀ ਸ਼ਾਹ ਜੀ ਵੱਲੋਂ, ਬਾਬਾ ਜੀ ਵੱਲੋਂ ਸਾਰਿਆਂ ਦਾ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਆਪਣੀ ਪੂਰੀ ਟੀਮ ਦੇ ਨਾਲ, ਤੇ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਮੇਲੇ ਨੂੰ ਸਕਸੈਸ ਬਣਾਉਣ ਵਾਸਤੇ ਸਾਰਾ ਸਾਰਾ ਯੋਗਦਾਨ ਤਨ ਮਨ ਧਨ ਨਾਲ ਦਿੱਤਾ। ਜੈਕਾਰਾ ਮਾਤਾ ਸ਼ਾਹਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।